ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਪਿਉਰ ਖਾਦੀ ਦੇ ਲੈ ਕੇ ਆਏਂਗੇ, ਵਿਦ ਦੁਪੱਟਾ ਰਹਿਣਗੇ। ਪ੍ਰਾਈਸ ਇਸ ਦੇ ਨਾਲ ਹੁੰਦੇ ਦੱਸਿਆ ਜਾਊਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਮਟੀਰੀਅਲ ਹੈ। ਪਿਉਰ ਖਾਦੀ ਦੇ ਉੱਪਰ ਤੁਸੀਂ ਡਿਜ਼ਾਈਨਿੰਗ ਪ੍ਰਿੰਟ ਚੈੱਕ ਕਰ ਸਕਦੇ ਹੋਗੇ ਤੇ ਨਾਲ ਹੈਗੀ ਹੈ ਜੀ ਖਾਦੀ ਦੀ ਹੀ ਬਾਟਮ ਹੈਗੀ। ਲਓ ਜੀ, ਠੀਕ ਹੈ ਜੀ। ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਸ਼ਰਟ ਦਾ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਨਾਲ ਹੈਗੇ ਨੇ ਪਿਓਰ ਚਨੌਨ ਦੇ ਦੁਪੱਟੇ ਨੇਗੇ, ਖੁੱਲੇ ਡੁੱਲੇ ਦੁਪੱਟੇ ਰਹਿਣਗੇ, ਢਾਈ ਮੀਟਰ ਚੁਤਾਲੀ ਇੰਚ ਪਣਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰੋ ਦੁਪੱਟਿਆਂ ਦੀ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈਗੀ। ਪ੍ਰਾਈਸ ਰਹੂਗਾ ਜੀ ਸਾਰੇ ਸੂਟਾਂ ਦਾ ਅੱਜ ਵਾਲੀ ਵੀਡੀਓ ਦੇ ਵਿੱਚ ਚਾਰ ਹਜ਼ਾਰ ਪ੍ਰਾਈਸ ਰਹੂਗਾ। ਤੇ ਤੁਸੀਂ ਦੇਖ ਸਕਦੇ ਹੋ, ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਸਿਰ ਤੇ ਖੜਦੇ ਨੇ ਦੁਪੱਟੇ? ਬਿਲਕੁਲ ਖੜਦੇ ਨੇ ਜੀ, ਕੋਈ ਇਦਾਂ ਨਹੀਂ ਹੈਗਾ ਹਨਾ ਵੀ ਸਲਿੱਪ ਹੁੰਦਾ ਦੁਪੱਟਾ। ਬਾਕੀ ਤੁਹਾਡੀ ਆਪਣੀ ਚੁਆਇਸ ਹੈਗੀ ਵੀ ਜੇ ਤੁਸੀਂ ਇਹਦੇ ਉੱਪਰ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ, ਨਹੀਂ ਤੁਸੀਂ ਇਦਾਂ ਵੀ ਮੰਗਵਾ ਸਕਦੇ ਹੋਗੇ। ਸਟਿਚ, ਅਨਸਟਿਚ, ਜਿੱਦਾਂ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋਗੇ, ਤੁਸੀਂ ਉਸ ਤਰ੍ਹਾਂ ਆਪਣਾ ਆਰਡਰ ਬੇਫਿਕਰ ਹੋ ਕੇ ਕਰ ਸਕਦੇ ਹੋਗੇ। ਪਹਿਲਾ ਸੂਟ ਹੈਗਾ, ਤੁਸੀਂ ਦੇਖੋ, ਚੈੱਕ ਕਰੋ ਡਿਜ਼ਾਈਨ। ਸੈਕਿੰਡ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਨੇਗੇ ਸਾਰੇ ਹੀ। ਇਹ ਵਾਲਾ ਦੁਪੱਟਾ ਰਹੂਗਾ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਸ਼ਰਟ ਹੈ ਜੀ। ਠੀਕ ਹੈ ਜੀ, ਇਹ ਸ਼ਰਟ ਰਹੂਗੀ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਬਾਟਮ ਇਹ ਇਦਾਂ ਹੀ ਇਹ ਵਾਲੇ ਕਲਰ ਦੀ, ਦੇਖੋ ਤੁਸੀਂ ਬਾਟਮ ਵੀ ਕਿੰਨੀ ਵਧੀਆ ਨਾ, ਸ਼ਾਈਨ ਵਾਲਾ, ਮਤਲਬ ਜਿਹੜਾ ਸਟੱਫ ਹੈ ਸ਼ਾਈਨ ਵਾਲਾ ਹੈਗਾ। ਤੇ ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰੋ ਤੇ ਵਿਦ ਦੁਪੱਟਾ ਤੁਸੀਂ ਇਹ ਵਾਲੇ ਦੇਖ ਸਕਦੇ ਹੋਗੇ। ਲਓ ਜੀ, ਦੁਪੱਟਿਆਂ ਦੇ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇਗੇ, ਪਿਓਰ ਚਨੌਨ ਦੇ ਦੁਪੱਟੇ ਨੇਗੇ। ਬਾਕੀ ਹੈ ਨਾ ਜੋ ਸੂਟ ਥੋੜਾ ਜਿਹਾ ਸਿਲਾਈ ਤੇ ਵੀ ਡਿਪੈਂਡ ਹੁੰਦਾ, ਸਟਿਚਿੰਗ ਤੁਸੀਂ ਕਿੱਦਾਂ ਦੀ ਕਰਵਾਉਣੀ ਚਾਹੁੰਦੇ ਹੋਗੇ। ਤੁਸੀਂ ਆਪਣੇ ਟੇਲਰ ਕੋਲੋਂ ਵੀ ਸਿਲਾਈ ਕਰਵਾ ਸਕਦੇ ਹੋਗੇ, ਕਿਉਂਕਿ ਮੇਰੇ ਕੋਲੇ ਰਸ਼ ਹੈਗਾ ਸਟਿਚਿੰਗ ਵਾਲਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਾਂ ਸਟਿਚਿੰਗ ਕਰ ਵੀ ਦੇਵਾਂਗੇ, ਪਰ ਥੋੜਾ ਟਾਈਮ ਦੇ ਕੇ ਚੱਲਿਓ। ਲਓ ਜੀ, ਨੈਕਸਟ ਸੂਟ ਚੈੱਕ ਕਰ ਸਕਦੇ ਹੋ ਤੁਸੀਂ ਡਿਜ਼ਾਈਨ। ਲਓ ਜੀ, ਇਹ ਵਾਲਾ ਕਲਰ ਤੁਸੀਂ ਦੇਖ ਸਕਦੇ ਹੋਗੇ ਤੇ ਨਾਲ ਬਾਟਮ ਦਾ ਸਟੱਫ ਇਦਾਂ ਦਾ ਸਟੱਫ ਹੈਗਾ, ਬਾਟਮ ਸੌਰੀ ਕਲਰ ਇਦਾਂ ਦਾ ਬੇਸ ਨਾਲ ਦਾ। ਤੇ ਇਹ ਵਾਲੀ ਸ਼ਰਟ ਹੈਗੀ।
ਤੇ ਨਾਲ ਤੁਸੀਂ ਦੁਪੱਟਾ ਦੇਖ ਸਕਦੇ ਹੋ। ਲਓ ਜੀ, ਜਿਹੜਾ ਸਟੱਫ ਥੋੜ੍ਹਾ ਜਿਹਾ ਕੋਸਟਲੀ ਹੁੰਦਾ ਨਾ, ਉਹ ਕੱਪੜੇ ਦੇ ਵਿੱਚ ਮਤਲਬ ਬਹੁਤ ਵਧੀਆ ਸੋਹਣਾ ਸਟੱਫ ਹੁੰਦਾ ਹੈਗਾ ਉਹ ਕੱਪੜਾ, ਤੇ ਐ ਕੁਛ ਲੱਗਦਾ ਵੀ ਹਾਂ ਆਪਾਂ ਕੁਛ ਪਾਇਆ ਗਾ ਹਨਾ। ਤੇ ਬਹੁਤ ਲਾਈਟ weight stuff ਹੁੰਦਾ ਹੈਗਾ ਇਹ ਪਿਓਰ ਦੇ ਵਿੱਚ। ਯੈਲੋ ਦੇ ਵਿੱਚ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਇੱਦਾਂ ਇਹ ਵਾਲਾ ਦੁਪੱਟਾ ਹੈਗਾ। ਇਸ ਤਰ੍ਹਾਂ। ਲਓ ਜੀ, ਇਹ ਵਾਲਾ ਡਿਜ਼ਾਈਨ ਤੁਸੀਂ ਚੈੱਕ ਕਰੋ ਤੇ ਨਾਲ ਹੈਗੀ ਹੈ ਗ੍ਰੇ ਕਲਰ ਦੀ ਬਾਟਮ ਰਹੂਗੀ ਤੇ ਸ਼ਰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਸਾਰੇ ਪ੍ਰਿੰਟ ਡਿਜ਼ਾਈਨ ਅਲੱਗ-ਅਲੱਗ ਰਹਿਣਗੇ। ਲਓ ਜੀ, ਤੇ ਨਾਲ ਹੈਗਾ ਦੁਪੱਟਾ, ਇਸ ਤਰ੍ਹਾਂ ਦਾ ਦੁਪੱਟਾ ਬਣਿਆ ਹੋਇਆ ਦੇਖੋ।
ਖੁੱਲ੍ਹਾ।
ਹਮ ਖੁੱਲੇ ਡੁੱਲੇ ਦੁਪੱਟੇ ਨੇ ਜੀ, ਕੋਈ ਇਦਾਂ ਨਹੀਂ ਹੈਗਾ ਛੋਟੇ ਨੇਗੇ ਦੁਪੱਟੇ। ਲਓ ਜੀ, ਨੈਕਸਟ ਡਿਜ਼ਾਈਨ ਤੁਸੀਂ ਚੈੱਕ ਕਰੋ ਤੇ ਇਸ ਤਰ੍ਹਾਂ ਰਹੂਗੀ ਬਾਟਮ ਰਹੂਗੀ ਤੇ ਇਹ ਵਾਲੀ ਰਹੂਗੀ ਸ਼ਰਟ ਤੇ ਇਦਾਂ ਦੁਪੱਟਾ ਰਹੂਗਾ। ਲਓ ਜੀ, ਲਓ ਜੀ, ਲਾਸਟ ਸੂਟ ਹੈਗਾ ਇਹ ਵਾਲਾ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਬੇਸ ਨਾਲ ਦੀ ਰਹੂਗੀ ਬਾਟਮ, ਬਾਟਮ ਪਿਓਰ ਦੇ ਵਿੱਚ ਹੈਗੀ। ਤੁਸੀਂ ਟਾਪਟਾ ਲਾ ਕੇ ਸਟਿਚ ਕਰਵਾਉਣਾ ਚਾਹੁੰਦੇ ਹੋ, ਟਾਪਟਾ ਲਗਾ ਕੇ ਸਟਿਚ ਕਰਵਾਓ। ਵਿਦਆਊਟ ਟਾਪਟਾ ਲਾਈਨਿੰਗ ਲਗਵਾਉਣੀ ਹੈ ਤਾਂ ਵਧੀਆ ਵਾਲੀ ਲਗਵਾਇਓ, ਕਿਉਂਕਿ ਸੂਟ ਕਾਫੀ ਜ਼ਿਆਦਾ ਵਧੀਆ ਚ ਨੇਗੇ।
ਤੇ ਇਸ ਤਰ੍ਹਾਂ ਇਹ ਵਾਲਾ ਦੁਪੱਟਾ ਰਹੂਗਾ। ਸਾਰਿਆਂ ਦਾ ਪ੍ਰਾਈਸ ਹੈਗਾ ਚਾਰ ਹਜ਼ਾਰ। ਸਟਿਚਿੰਗ ਕਰਵਾਉਂਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ ਤੇ ਲੈਸ ਵਗੈਰਾ ਦੀ ਤੁਸੀਂ ਫਿਨਿਸ਼ਿੰਗ ਕਰਵਾਉਂਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ, ਪਰ ਮਟੀਰੀਅਲ ਜਿਹੜਾ ਸਟੱਫ ਦਾ ਹੈਗਾ ਐਨ ਇੱਕ ਨੰਬਰ ਹੈਗਾ। ਤੇ ਤੁਸੀਂ ਜਿੱਥੇ ਵੀ ਬੈਠੇ ਹੋਵੋਗੇ, ਤੁਸੀਂ ਆਰਡਰ ਕਰਨਾ ਚਾਹੁੰਦੇ ਹੋਗੇ, ਹਨਾ, ਤੁਸੀਂ ਫਸਟ ਟਾਈਮ ਵੀ ਆਰਡਰ ਕਰਨਾ ਹੈਗਾ ਤਾਂ ਤੁਸੀਂ ਬੇਫਿਕਰ ਹੋ ਕੇ ਸਾਨੂੰ ਆਰਡਰ ਕਰ ਸਕਦੇ ਹੋਗੇ। ਜਿਵੇਂ ਦਾ ਵੀ ਤੁਸੀਂ ਆਪਣੀ ਚੋਇਸ ਅਕੋਰਡਿੰਗ ਸਾਡੇ ਕੋਲੋਂ ਕੰਮ ਰੈਡੀ ਕਰਵਾ ਸਕਦੇ ਹੋਗੇ, ਪਰ ਪ੍ਰੋਪਰ ਕੰਮ ਹੈਗਾ ਜਿਹੜਾ ਤੁਸੀਂ ਆਪਣਾ, ਹਨਾ, ਕਾਲ ਤੇ ਹੋ ਕੇ ਮੈਨੂੰ ਸਮਝਾ ਸਕਦੇ ਹੋਗੇ ਵੀ ਸਾਡਾ ਇੱਦਾਂ ਇੱਦਾਂ ਰੈਡੀ ਹੋਣਾ ਚਾਹੀਦਾ ਹੈਗਾ, ਉਸ ਤਰ੍ਹਾਂ ਤੁਹਾਨੂੰ ਆਪਾਂ ਰੈਡੀ ਕਰਕੇ ਦੇਵਾਂਗੇ। ਪੂਰੀ ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।